ਚੰਕਰਵੀਰ ਵੱਡੇ ਮਾਣ ਦੀ ਇਹਨਾਂ ਬੋਲਾਂ ਤੂੰ ਖੁਸ਼ ਹੋ ਕੇ ਕਰਕੇ ਗਿਆ ਬਹੁਤ ਬਹੁਤ ਧੰਨਵਾਦ ਪ੍ਰਦੀਪ ਤੇ ਸੁੱਖੇ ਵੱਲੋਂ ਵੀ 1100 ਪਰ ਇਧਰਲੇ ਪਾਸੇਓ ਗਰਾਊਂਡ ਕਲੀਅਰ ਕਰਦੇਓ ਗਰਾਊਂਡ ਕਲੀਅਰ ਕਰਦੇਓ ਬੜੀ ਮਿਹਰਬਾਨੀ ਅਗਲੇ ਸਾਲ ਜਿੰਦਾਬਾਦ ਕਬੱਡੀ ਕਲੱਬ ਬਿਨੀ ਪੈਕ ਵੱਲੋਂ ਸੈਮੀਫਾਈਨਲ ਦੇ ਦੋ ਪਲੇਅਰਾਂ ਨੂੰ ਕਹਿੰਦੇ ਮੋਟਰਸਾਈਕਲ ਤੇ ਜਾਣਗੇ ਜਿੰਦਾਬਾਦ ਕਬੱਡੀ ਕਲੱਬ ਬੈਨੀਪੈਗ ਦੇ ਸਾਰੇ ਭਰਾਵਾਂ ਦਾ ਵਿਸ਼ੇਸ਼ ਤੌਰ ਤੇ ਧਰਵਾਦ ਆ ਕਾਲਾ ਹਾਸ ਜੀ ਉਹਨਾਂ ਦਾ ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਇਸ ਵੇਲੇ ਜੱਗੂ ਐ ਇਹਦਾ ਸੈਦੋ ਆਲ ਪਿੰਡ ਐ ਇੱਕ ਪਾਸੇ ਹਾਕਮ ਵਾਲੀਆ ਤਿਆਰ ਵਰ ਤਿਆਰ ਕਬੱਡੀ ਦਾ ਰੈਂਬੋ ਔਰ ਦੂਜੇ ਪਾਸੇ ਫਰੀਆਦ ਮਲੂ ਕੋੜੀ ਤਿਆਰ ਵਰ ਤਿਆਰ ਸ਼ਕਰਪੁਰ ਤੇ ਕਹਿੰਦੇ ਪਰਸਾਲਪੁਰ ਦੀ ਟੱਕਰ ਕਬੱਡੀ ਅੱਜ ਢਾਂਗੇ ਦੇ ਵਿੱਚ ਮਿੱਤਰੋ ਬੱਤੇ ਪਾਸ਼ਾ ਮਿਹਰ ਕਰੇ ਗੁਰੂ ਮਾਰਾ ਮਿਹਰ ਕਰੇ ਦੇਖੀ ਮੁੰਡੇ ਨੂੰ ਸਾਂਭੀ ਜਾਣਾ ਠੀਕ ਹੈ ਜੀ 97 ਬਣਾ ਜੱਗੂ ਠੀਕ ਆ ਜੱਗੂ ਬਿਲਕੁਲ ਠੀਕ ਆ ਤੁਹਾਡੀਆਂ ਦੁਆਵਾਂ ਨੇ ਤੁਹਾਡੀਆਂ ਦੁਆਵਾਂ ਨੇ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ ਬਹੁਤ ਬਹੁਤ ਸਤਿਕਾਰ ਜੱਗੂ ਠੀਕ ਹੈ ਕਿਉਂਕਿ ਠੰਡ ਬਹੁਤ ਹੈ ਠੰਡ ਕਰਮਜੀਤ ਬਹੁਤ ਪੈਂਦੀ ਹੈ 75 ਕਿਲੋ ਦੀਆਂ ਟੀਮਾਂ ਗੁਰਵਿੰਦਰ ਕਨੈ 9 ਵਜੇ ਦੇ ਨੂੰ ਆਪਾਂ ਫਾਈਨਲ ਕਰਵਾ ਦੇਣਾ 9 ਵਜੇ ਤੋਂ ਪਹਿਲਾਂ ਪਹਿਲਾਂ ਆਪਾਂ ਫਾਈਨਲ ਮੈਚ ਜਿਹੜਾ ਹੈ ਅੱਜ ਦੇ ਦਿਨ ਦਾ ਕਰਵਾ ਦੇਣਾ ਅਮਰੀਕ ਪਾ ਫਿਰ ਕੱਲ ਕਰਦੇ ਨੌਜੰਨ ਸਾਹਮਣੇ ਐਸੇ ਦੀ ਐਸੇ ਦੀ ਐਸੇ ਦੀ ਉਹ ਗੱਲ ਹੋਵੇਗੀ ਜਰੂਰ ਲਓ ਸ਼ਾਜੀ ਕਹਿੰਦੇ ਕਬੱਡੀ ਪਾਰਿਆ ਮੇਰੇ ਮਿੱਤਰੋ ਉਹ ਕਿੱਥੇ ਬਗਾਨੇ ਕਿੱਥੇ ਬਗਾਨੇ ਉਹ ਕਿੱਥੇ ਬਗਾਨੇ ਜਦਾਂ ਬਸ ਸੁਣਨੇ ਦਿੱਤਾ ਮੈਨੂੰ ਲੱਗਦਾ ਓ ਬੇਲੂ ਨੇ ਅੱਜ ਅਨਦਾਣੇ ਵਾਲੇ ਪੁੱਟੇ ਦਾ 4000 ਦਾ ਜੱਫਾ ਪਾਇਆ 4000 ਦਾ ਜੱਫਾ ਵਿਸ਼ਵੇ ਸਪੋਰਟਸ ਕਲੱਬ ਕਾਂਗੇ ਵੱਲੋਂ ਆਹ ਸਾਹਮਣੇ ਕਬੱਡੀ ਪੈ ਰਹੀ ਹੈ ਮੁੰਡੇ ਜਿੰਨੇ ਵੀ ਕੋਈ ਸ਼ਕਤੀਬੱਟਰ ਦਾ ਪ੍ਰਯੋਗ ਕਰਕੇ ਗਰਾਊਂਡ ਦੇ ਵਿੱਚ ਆਵੇ ਇਹਦੇ ਵੱਡੇ ਵੱਡੇ ਸਕੀਮਰ ਆ ਬਾਈ ਨੇ ਸਿੱਧਾ ਕਹਿੰਦਾ ਸਾਡੇ ਹੱਥ ਤੇ ਨਾ ਪੈਰਾਂ ਰਗੇ ਆ ਤੇ ਹੜੰਦੇ ਆ ਗੂ ਚੱਲਦੇ ਆ ਹੱਥ ਵੱਲ ਜੇ ਬੇਨਤੀ ਆ ਉਹ ਵੱਡੇ ਬਾਈ ਮੇਲਾ ਬਣ ਗਿਆ ਮੇਲਾ ਬਣ ਗਿਆ ਮੇਲਾ ਬਣ ਗਿਆ ਮੇਲਾ ਬਣ ਗਿਆ ਪਰ ਨੰਬਰ ਰੀਡਰ ਦਾ ਨੰਬਰ ਇਸ ਵੇਲੇ ਅਮਿਤ ਤਨਹੋਰੀ ਵਾਲਾ ਆਪਣੀ ਟੀਮ ਦੇ ਲਈ ਮੇਰੇ ਵੀਰੋ ਲੱਖਾਂ ਦਾ ਨੰਬਰ ਦਾ ਵਾਦਾ ਕਰ ਗਿਆ ਅਮਿਤ ਤਨਹੋਰੀ ਵਾਲਾ ਲਓ ਹਾਂਜੀ 75 ਕਿਲੋ ਦੀਆਂ ਟੀਮਾਂ ਬਿਨਾਂ ਕਿਸੇ ਦੇਰੀ ਤੋਂ ਗੁਰਵੰਦਰ ਕਹਿੰਦਾ ਵੀ ਗਰਾਊਂਡ ਦੇ ਵਿੱਚ ਆ ਜਾਣ ਆ ਕਰਮਜੀਤ ਸਿੰਘ ਕਾਰਗਸ ਆ ਭੂਰੀਆ ਸ਼ੀਸ਼ਰ ਇਸ ਲਈ ਖੇਡ ਮੈਦਾਨ ਦੇ ਵਿੱਚ 75 ਕਿਲੋ ਘਾਂਗਾ ਤੇ ਜੜਕ ਮੇਰਾ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ 72 ਕਿਲੋ ਘਾਂਗਾ ਤੇ ਜੜਕ ਦੀਆਂ ਟੀਮਾਂ ਆ ਸੈਟੌੜੀਆਂ ਜੱੱਪੂ ਇਸ ਲਈ ਪਾਉਂਦਾ ਹੋਇਆ ਰੇਡ ਮਲੂਕ ਤਿਆਰ ਹੈ ਮਾਲੇ ਨੇ ਸੰਡੇ ਭਰਾ ਨੇ ਰਿਸ਼ਪਾਲ ਨੇ ਆਰਮੀ ਵਾਲੇ ਨੇ ਦਿੱਤਾ ਨਾਂ ਅੱਜ ਦੁਨੀਆ ਦੇ ਵਿੱਚ ਪ੍ਰਸਿੱਧੀ ਹਾਸਲ ਹੋ ਗਈ ਹੈ ਸਤਕਾਰ ਆਹ ਕਿ ਜਿਉਂਦੀ ਰਹਿ ਖੇਡ ਕਬੱਡੀਆਂ ਦੀ ਮੈਂ ਤੇਰਾ ਦਿੱਥਾ ਖਾਵਾ ਆਹ ਸਾਹਮਣੇ ਇੱਕ ਪਾਸੇ ਵੇਖਦਾ ਵੀ ਲੱਗਿਆ ਜੋਰ ਪੁਆਇੰਟ ਜਿਹੜਾ ਰੇਡਰ ਦਾ ਹੈ ਲੈ ਵੀ ਢਾਂਗੇ ਵਾਲਿਆ ਮਠੱਡਿਆਂ ਵਾਲੇ ਤੇਰੇ ਲਈ ਮੁਬਾਰਕਵਾਦ ਭੇਜਦੇ ਐ ਸੱਤਾ ਮਠੱਡਾ ਭਿੰਦਾ ਮਠੱਡਾ ਪਾਲਾ ਸੋਤਾ ਕੁਲਵਿੰਦਰ ਸੋਤਾ ਔਰ ਕਹਿੰਦੇ ਵੀ ਕਾਂਗੇ ਵਾਲੇ ਤੇ ਸਾਨੂੰ ਮਾਣ ਹੈ ਤੁਹਾਡਾ ਛੋਟਾ ਵੀਰ ਹੈ ਅੱਜ ਦੇ ਮੇਲੇ ਦੀ ਮੁਬਾਰਕਵਾਹ ਦੇ ਦੀ ਆਤਮੁਰਜੀ ਵਾਲਾ 650 ਦੀ ਪਾ ਕੇ ਆਪਣੀ ਟੀਮ ਦੇ ਲਈ ਵਾਪਸ ਆ ਚਲੋ ਨੌਜਵਾਨਾਂ ਪਾਓ ਗਬਰੂਆ ਕਬੱਡੀ ਆਓ ਸਾਹਮਣੇ ਕੰਦੀ ਅਗਲੀ ਕਬੱਡੀ ਪੇਨ ਲੱਗੀ ਖੇਡ ਦੇ ਮੈਦਾਨ ਦੇ ਵਿੱਚ ਇਹ ਕਹਿੰਦੇ ਅੰਤ ਤੇ ਧਨੌੜੀ ਵਾਲਾ ਨਾਇਰ ਇਹ ਨਿਊਜ਼ੀਲੈਂਡ ਦੇ ਵਿੱਚ ਕਹਿੰਦੇ ਮਾਲਵਾ ਵੀ ਖੇਡ ਕਲੱਬ ਵੱਲੋਂ ਖੇਡ ਆਇਆ ਅੰਤ ਕਹਿੰਦੇ ਧਨੌੜੀ ਪਿੰਡ ਦਾ ਇੱਧਰ ਪੋਤੇ ਵਾਲੇ ਸੰਦੀਪ ਦਾ ਯਾਰ ਕਹਿੰਦੇ ਦੀਪ ਆਇਆ ਹੋਇਆ ਆਹ ਬਲੋ ਧੰਨਵਾਦ ਹੈ ਆਹ ਦੇਖ ਲਾ ਲੋ ਉਤੋ ਵਾਲਿਆ ਉਹਨਾਂ ਨੇ ਧਨੌੜੀ ਵਾਲਾ ਫੜ ਲਿਆ ਅੱਜ ਧਾਂਗੇ ਚ ਦੇਖੀ ਚੱਲੇ ਪੁੰਨ ਦਾ ਕੀ ਹੈ ਕੋਈ ਘਰੇ ਜਾ ਕੇ ਇਵੇਂ ਦਾ ਆਖੂ ਮੈਂ ਸੁਖੀ ਹੀ ਭਾਂਦੀ ਆ ਵੀ ਮੈਂ ਸੁਖੀ ਮੋੜਦੀ ਆ ਇਹ ਰਪਿੰਦਰભાઈ ਦੂਜਾ ਮੇਲਾ ਉਹ ਤੀਜੇ ਤੇ ਕੀ ਬੜੂ ਇਹਦੇ ਵੀ ਮੇਰੇ ਵੀਰੋ ਆਪਾਂ ਸਰਾ ਕਰਵਾਉਣ ਵਾਲੀ ਗੱਲ ਕਰਾਂਗੇ ਗੁਰੂ ਮਾਰਾਏ ਮੇਰ ਕਰਨ ਆਹ ਸਾਹਮਣੇ ਇੱਕ ਪਾਸੇ ਵੇਖਦਾ ਵੀ ਭੂਰੀਆ 来 ਵੀ ਗੁਰਵਿੰਦਰ ਅਗਲੇ ਸਾਲ ਨਰੋਲ ਕਰਵਾ ਕੇ ਜਿਹੜੀਆਂ ਬੁੱਕ ਕੀਤਾ ਨਾ ਆਪਾਂ 8 ਟੀਮਾਂ ਦੇ ਲਾਸਟ ਦਿਨ ਉਹਨਾਂ ਦੇ ਮੁਕਾਬਲੇ ਕਰਵਾਵਾਂਗੇ ਪਰ ਲੇਟ ਬਹੁਤ ਹੋ ਜਾਈਦਾ ਸੋ ਆਪਾਂ ਇੱਕ ਦਿਨ ਪਹਿਲਾਂ ਨਰੋਲ ਜਿਹੜੇ ਮੈਚ ਕਰਵਾ ਦਾਂਗੇ ਕਹਿੰਦਾ ਭਾਈ ਪਿਛਲੇ ਸਾਲਾਂ ਨੂੰ 40 ਮਿੰਟ ਦਾ ਫਰਕ ਪਾਦਾ ਇਹਨਾਂ ਨੂੰ ਭਾ ਦੇ ਟਰੋਲੀ ਵਾਲਿਆ ਇਹਨਾਂ ਨੂੰ ਭਾ ਦੇ ਕਾ ਪਿੱਛੇ ਲੋਕ ਬਹੁਤ ਵੇਖੀ ਜਾਂਦੇ ਆ ਇਕੱਲੇ ਤੁਸੀਂ ਨਹੀਂ ਗਰਾਊਂਡ ਦੇ ਵਿੱਚ ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਜੱਗੂ ਦੀ ਰੇਡ ਮਲੂਕ ਅਲੀ ਮਲੂਕਾ ਮਲੂਕ ਅਲੀ ਸ਼ਿਸ਼ਾ ਫਿਰ ਇੱਕ ਮੇਰੀ ਬੇਨਤੀ ਹੈ ਮੇਰਾ ਛੋਟੇ ਵੀਰੋ ਤੁਸੀਂ ਮੈਥੋਂ ਗੱਲ ਕਹਿ ਹੋ ਜਾਂਦੀ ਹੈ ਤੁਸੀਂ ਵਿਚਾਲੇ ਕੰਧ ਕੱਢ ਕੇ ਖੜ ਜਾਂਦੇ ਆ ਆ ਜਾਲ ਤੇ ਖੜ ਕੇ ਦੇਖਿਆ ਕਰੋ ਜਦੋਂ ਮਾਰਦਾ ਨਾ ਪਿੱਛੋਂ ਅਗਲਾ ਧੱਕਾ ਤੇ ਸਿੱਧਾ ਨੱਕ ਭਾਈਦਾ ਜਾਲ ਨਾਲ ਫੇਰ ਤਾਂ ਸਵੇਰ ਤੋਂ ਆ ਕੇ ਖੜ ਜਾਂਦੇ ਇਹਨਾਂ ਦਾ ਕਸੂਰ ਕੀ ਆ ਯਾਰ ਦੱਸੋ ਮੈਨੂੰ ਉਧਰ ਕਹਿੰਦੇ ਦੀਪ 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 ਉਹ ਦਵਰਜੀ ਵਾਲਾ ਫੜ ਲਿਆ ਮੇਰੇ ਮਿੱਤਰੋ ਉਹ ਉਨਵਾੜੇ ਵਾਲੇ ਦੇ ਉਹ ਦਵਰਜੀ ਵਾਲਾ ਫੜ ਲਿਆ ਮੇਰੇ ਮਿੱਤਰੋ 4000 ਰੁਪਿਆ ਕਲੱਬ ਵੱਲੋਂ 11000 ਰੁਪਿਆ ਜਸਵਿੰਦਰ ਮੱਗੋ ਜੀ ਵੱਲੋਂ ਸ਼ੰਕਰ ਜੀ 5000 ਰੁਪਏ ਤੁਸੀਂ ਪੁਜਦਾ ਕਰਦੇ ਇਧਰਲੇ ਪਾਸਿਓਂ ਸ਼ੰਕਰ ਬਾਈ ਨੇ 5000 ਲਾਇਆ ਸੀਗਾ ਆ ਲਾ ਲਿਓ ਸਾਹਬ ਵੀ ਕਿੰਨੇ ਪੈਸੇ ਹੋ ਗਏ ਆ ਔਰ ਇਹ ਮਾਹ ਦੀ ਗੱਫੇ ਜਿਹੜੇ ਦਿੱਤੇ ਜਾ ਰਹੇ ਆ ਲਓ ਸਾਹਮਣੇ ਅਗਲੀ ਕਬੱਡੀ ਤਨੌਰੀ ਵਾਲਾ ਅਮਿਤ ਪਾਉਂਦਾ ਰੇਡ ਸੈਕੰਡ ਸੈਮੀਫਾਈਨਲ ਮੈਚ 72 ਕਿਲੋ ਦੇ ਫਾਈਨਲ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਪਹੁੰਚਣ ਹਾਕਮ ਵਾਲਿਆ ਰੇਮੋ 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 ਪਰ ਦੂਜੇ ਪਾਸੇ ਖੜੀ ਵਿਰੇਸ਼ ਮੁੱਛ ਫੁੱਟ ਗੱਪੜੂ ਆਹ ਸਾਹਮਣੇ ਗੱਪੜੂ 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 ਜੇ ਕਿਤੇ ਬਿੱਲਾ ਹੁੰਦਾ ਉਹਨੇ ਕਹਿੰਦਾ ਸੀ ਸਿਰ ਆਉ ਗੱਪੜੂਆ ਬਲੋ ਦਵਾਵਾਂ ਨੇ ਆਹ ਕਹਿੰਦੇ ਰੇਡ ਪੈਂਦੀ ਆ ਮੇਰੇ ਮਿੱਤਰੋ ਇਹ ਬੁਰੀਏ ਕਹਿੰਦੇ ਕਬੱਡੀ ਪਾ ਰਿਹਾ ਚਾਰੇ ਤਿਆਰ ਬੜ ਤਿਆਰ ਉਹ ਚਾਰਾਂ ਦੇ ਵਿੱਚੋਂ ਦੇਖਾਂਗੇ ਕਿ ਕੌਣ ਬੱਲੇ ਬੱਲੇ ਕਰਵਾਵੇਗਾ ਮੇਰੇ ਮਿੱਤਰੋ ਅੱਜ ਕਹਿੰਦੇ ਢਾਗੇ ਪਿੰਡ ਦੀ ਧਰਤੀ ਹੈ ਉਹ ਜਿਲ੍ਹਾ ਫਾਜ਼ਿਲਕਾ ਦੇ ਵਿੱਚ ਉਹ ਚੋਟੀ ਦੇ ਮੁਕਾਬਲੇ ਚੱਲਦੀ ਆ ਆਹ ਕਹਿੰਦੇ ਅਮਰਤਾ ਖਾਲੀ ਪਿਸਤੌਲ ਨਾਲ ਓ ਜੌਣਾ ਨਹੀਂ ਫੜਿਆ ਜਾਣਾ ਖਾਲੀ ਪਿਸਤੌਲ ਨਾਲ ਓ ਜੌਣਾ ਨਹੀਂ ਫੜਿਆ ਜਾਣਾ ਰਪਿੰਦਰਾ ਜੱੱਜੂ ਓ ਆ ਜੱੱਜੂ ਇਸ ਵੇਲੇ ਸੈਦੋਂ ਵਾਲੀਆ ਕਪੂਰ ਥਲੀਆਂ ਇੱਕ ਮਾਰ ਜਦੋਂ ਕਪੂਰ ਥੱਲੇ ਦੇ ਵਿੱਚ ਵੀ ਵੱਡਾ ਮੇਲਾ ਹੋਣਾ 11 ਫਰਵਰੀ ਨੂੰ ਬਾਗੜੀਆਂ ਵਾਲਾ ਕਾਲਾ ਸੱਤੇ ਦੇ ਰਿਹਾ ਆਹ ਸਾਹਮਣੇ ਵੱਡੇ ਖੇਡ ਮੇਲੇ ਵੱਡੀਆਂ ਚੈਂਪੀਅਨਸ਼ਿਪਾਂ 14 ਤੇ 15 ਮਾਰਚ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਨਹੀਂ ਹੋਵੇਗੀ ਆਹ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਅਗਲੀ ਕਬੱਡੀ ਪੌਂਡ ਦੇ ਲਈ 8 ਮਾਰਚ ਨੂੰ ਜਮਰੇੜੀ ਦੀ ਕੈਂਪੀਅਨਸ਼ਿਪ ਦਾ ਵੀ ਸੰਤ ਹੈ ਔਰ ਬੂਟੇ ਉਮਰੀਆਣੇ ਦੇ ਲਈ ਵੱਡਾ ਸਰਪ੍ਰਾਈਜ਼ ਕਿੱਥੇ ਹੋਊਗਾ ਆ ਭੂਤੀ ਵਾਲੇ ਦੇ ਵਿੱਚ ਹੋਣਾ ਮੇਰੇ ਮਿੱਤਰੋ ਸੱਚੇ ਬਾਦਸ਼ਾਹ ਮਿਹਰ ਕਰੇ ਹੋਣੇ ਆਇਆ ਲਾਰ ਜੌਲ ਕਹਿੰਦਾ ਵੀ ਆਪਾਂ ਮਾਨ ਸਨਮਾਨ ਵੱਡਾ ਕਰਾਂਗੇ ਅੱਛਾ ਸੌਰੀ ਜੋਗਾ ਸਰਪੰਚ ਭੂਤੀ ਵਾਲੇ ਵੱਲੋਂ ਵੱਡੇ ਮਾਰ ਸਨਮਾਨ ਬੂਟੇ ਉਰੀਆਣੇ ਦੇ ਲਈ ਹੋਣਗੇ ਬਹੁਤ ਬਹੁਤ ਧੰਮਾਦ ਹੈ ਲਓ ਸਾਹਮਣੇ ਇਸ ਵੇਲੇ ਅਮਿਤ ਤਨੋਰੀ ਪਾਉਂਦਾ ਰੇਡ ਫਰੀਆਦ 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 ਤੇ ਅਮਿਤ ਅਮਿਤ ਤੇ ਫਰੀਆਦ ਅਮਿਤ ਤੇ ਫਰੀਆਦ ਲੱਗੂ ਜੱਫਾ ਕਿ ਨਹੀਂ ਪਰ ਮੁੰਡਾ ਉਹ ਮੁੰਡਾ ਦਿੱਤੇ ਹੱਥ ਦੇ ਮੁੰਡਾ ਨਿਕਲ ਗਿਆ ਬਦਲ ਸੰਧੀ ਤੇ ਜਸਕਰਨ ਕਹਿੰਦੇ ਵੀ ਛਾਜੀ ਵੀਆ ਦੋ ਪੈ ਗਈਆ ਤੇ ਦੋ ਤੇ ਹਜ਼ਾਰ ਦੇਵਾਗੇ ਉਹ ਜਦੋਂ ਦੋ ਪੈ ਗਈਆ ਤੇ ਦੋ ਤੇ ਹਜ਼ਾਰ ਉਧਰ ਤੇ ਮੁਰਜੀ ਵਾਲਾ ਮੈਨੂੰ ਲੱਗਦਾ ਉਹ ਤਮੁਰਜੀ ਵਾਲਾ ਤਮੁਰਜੀ ਵਾਲਾ ਮੈਨੂੰ ਲੱਗਦਾ ਉਹ ਤਮੁਰਜੀ ਵਾਲਾ ਉਹ ਤਮੁਰਜੀ ਵਾਲਾ ਬੂਟੇ ਦੇ ਬੂਟੇ ਦੇ ਬੂਟੇ ਦੇ ਬੂਟੇ ਦੇ ਤਮੁਰਜੀ ਵਾਲਾ ਭਜਾਤਾ ਭਜਾਤਾ ਜਾਤਾ ਆ ਆ ਆ ਆ ਆ ਆਹ ਸਵਾਦ ਆਹੀ ਕੁਝ ਚਾਹੁੰਦੇ ਸੀ ਆ ਦੇਖ ਲੈ ਕਿੰਨਾ ਭਾਉ ਰੋਲਾ ਪਾਉਂਦੇ ਜੀ ਓ ਸਵਾਦ ਆ ਗਿਆ ਕੇ ਨਹੀਂ ਫੇਰ ਓ ਸਵਾਦ ਸਵਾਦ ਆ ਗਿਆ 5000 ਦਸ਼ਮੇਸ਼ ਸਪੋਰਟਸ ਕਲੱਬ ਘਾਂਗੇ ਵੱਲੋਂ ਐ 5000 ਰੁਪਏ ਦੀਪਤਪੁਰਜੀ ਦੇ ਲਈ ਦਸ਼ਮੇਸ਼ ਸਪੋਰਟਸ ਕਲੱਬ ਘਾਂਗੇ ਵੱਲੋਂ ਓ ਜੱਗੂ ਜੱਗੂ ਤੇ ਜੱਗੂ ਜੱਗੂ ਤੇ ਜੱਗੂ ਪਰ ਯਾਰ ਪਲੀਜ਼ ਇੱਕ ਮਿੰਟ ਮੈਚ ਰੋਕਿਓ ਮੈਚ ਰੋਕਿਓ ਇਹਨਾਂ ਨੂੰ ਪੁੱਛੋ ਯਾਰ ਖੜੇ ਕਰਦੇ ਕੀ ਵਿੱਚ ਮੈਂ ਨਾਂ ਲਊਗਾ ਹੁਣ ਕੋਈ ਬੇਇੱਜ਼ਤੀ ਨਾ ਫੀਲ ਕਰਿਓ ਮੇਰੀ ਬੇਇੱਜ਼ਤੀ ਹੈ ਭਾਈ ਜੀ ਇਧਰ ਲੈ ਮੇਰੇ ਹੱਥ ਵਿੱਚ ਯਾਰ ਫੋਟਮਾਂ ਬਾਹਰ ਚੋਂ ਕਰਾ ਲਓ ਮੈਚ ਜਿਹੜਾ ਚੋਟੀ ਦਾ ਚੱਲੀ ਜਾਂਦਾ ਤੁਸੀਂ ਫੋਟਮਾਂ 'ਚ ਜਿਹੜੇ ਬੈਠੇ ਹੋ ਭਾਈ ਗੁਰਵਿੰਦਰ ਇੱਥੇ ਹੀ ਰਹਿੰਦਾ ਮੇਰਾ ਭਰਾ ਕੋਈ ਵੀ ਬੰਦਾ ਯਾਰ ਮੇਰਾ ਵੀਰ ਬਣ ਕੇ ਫੇਰ ਨਾ ਆਖਿਓ ਵੀ ਬਾਹਰ ਫੜ ਕੇ ਬਾਹਰ ਕਰਤਾ ਆ ਦੁਨੀਆ ਯਾਰ ਸਵੇਰ ਤੋਂ ਲੈ ਕੇ ਬੈਠੀ ਐ ਠੰਡ ਦਾ ਮੌਸਮ ਐ ਕਬੱਡੀ ਦੇਖਣ ਆਏ ਇਹਨਾਂ ਨੂੰ ਕਬੱਡੀ ਦੇਖ ਲੈਣ ਦਿਓ ਯਾਰ ਪਲੀ ਲਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ ਇਧਰ ਫਿਰ ਕਹਿੰਦੇ ਸ਼ਾਜੀ ਆ ਗਗਨਦੇ ਜਸਕਰਨ ਕਹਿੰਦੇ ਪਹਿਲੀ 1000 ਦੀ ਚਾਰੇ ਕਹਿੰਦੇ ਤਿਆਰ ਨੇ ਅਮਰਤ ਵਰਗੇ ਉਹ ਬੂਟੇ ਬੜ ਗਏ ਵੱਡੇ ਮਾਰਣੇ ਮੇਰੇ ਮਿੱਤਰੋ ਆਹ ਸੁਗਰੀਨ ਬੋਰਡ ਤੇ ਧਿਆਨ ਮਾਰ ਰਹੀ ਏ ਤੇ ਦਿਲ ਧੱਕ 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 ਉਹ ਦੇ ਧੱਕ ਧੱਕ ਕਰ ਰਿਹਾ ਏ ਏ ਉਹ ਸ਼ਾਜੀ ਭੱਜ ਗਿਆ ਰਪ ਪਰਿਆਦ ਹੈ ਪਰਿਆਦਾ 1900 ਸਾਹਿਬ ਨੌਜਾਨਾ ਜਸਵਿੰਦਰ ਮੱਗੋ ਸਰਪੰਚ ਵੱਲੋਂ ਇਹ ਮਾਨ ਸਨਮਾਨ ਆਇਆ ਹੈ ਕਰਮਜੀਤ ਸਿੰਘ ਕੜਗਸ ਪੂਰੀਆ ਸੀਸ਼ਰ ਇੰਗਲੈਂਡ ਦੇ ਖੇਡ ਸੀਜ ਦਾ ਪਹਿਲੇ ਨੰਬਰ ਦਾ ਰੇਡਰ ਅਮਰੀਕ ਸਿਰੇ ਦਾ ਰੇਡਰ ਹੈ ਪਰ ਸਾਹਮਣੇ ਬਰਸਾਲਪੁਰੀਆ ਨੇ ਅੱਜ ਜੱਫਿਆ ਲਈ ਕਹਿੰਦੇ ਗੱਲਬਾਤ ਵੱਡੀ ਕਰ ਦੁੱਤੀ ਹੈ ਗੱਲਬਾਤ ਵੱਡੀ ਕਰ ਦੁੱਤੀ ਹੈ ਗੱਲਬਾਤ ਕਹਿੰਦਾ ਕੰਮ ਕਰ ਦੱਸ ਮੇਰਾ ਕੀ ਚੋਪਰਾ ਓਏ ਹੱਲਾ ਗੋਲਾ ਰੱਖੀ ਦਾ ਆਕੇ ਪੱਤਲੇ ਤੇ ਕੰਮ ਕਰ ਪਾਸ ਤੇਰਾ ਜੀ ਜੋਪਰਾ ਹੱਲਾ ਗੁੱਲਾ ਰੱਖੀਦਾ ਕਰਾਗੇ ਪੱਤਲੇ ਉਹ ਜੱਗੂ ਵੀ ਕਹਿੰਦੇ ਕਬੱਡੀ ਪੈ ਰਹੀ ਐ ਅੱਜ ਕਹਿੰਦੇ ਸਾਡੇ ਉਹ ਸਾਡੇ ਗੁਰਵਿੰਦਰ ਦੇ ਪਿੰਡ ਉਹ ਚੋਤੀ ਦਾ ਮੇਲਾ ਚੱਲਦਾ ਮੇਰੇ ਮਿੱਤਰੋ ਉਹ ਸਾਰਾ ਫਾਜਲਕਾ ਜਲਾਲਾਬਾਦ ਗੁਰੂ ਹਰਸਾਏ ਫਿਰੋਜ਼ਪੁਰ ਉਹ ਪ੍ਰਾਊਡ ਤੇ ਹੋਵੇਗਾ ਨੰਬਰ ਜੱਗੂ ਦਾ ਉਹ ਵੱਡੇ ਭਾਈ ਸ਼ਾਜੀ ਤਰਪਿਆ ਸ਼ਾਜੀ ਫੇਰ ਤਰਪਿਆ ਸ਼ਾਜੀ ਫੇਰ ਤੁਰ ਪਿਆ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਸਾਜੀ ਸ਼ੰਕਰ ਸੰਧੂ ਜੀ ਮੇਰੇ ਨਾਲ ਆ ਕੇ ਗਰਾਊਂਡ ਦੇ ਵਿੱਚ ਜਰੂਰ ਸੰਪਰਕ ਕਰ ਰਹਿਣਾ ਸ਼ੰਕਰ ਸੰਧੂ ਜੀ ਯੂਐਸਏ ਵਾਲੇ ਉਹਨਾਂ ਦਾ ਬਹੁਤ ਬਹੁਤ ਧੰਮਾਦ ਹੈ ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਉਧਰ ਕਾਕਾ ਵੀ ਕਹਿੰਦੇ ਯੂਕੇ ਦੇ ਵਿੱਚ ਬੈਠਾ ਆਨੰਦ ਮਾਣਦਾ ਵੀ ਪਿੰਡ ਦਾ ਮੇਲਾ ਵੱਡਾ ਹੋ ਗਿਆ ਆਹ ਸਾਹਮਣੇ ਸੱਤੇ ਪਾਸ਼ਾ ਦੀ ਮੇਰ ਹੈ ਸਾਜੀ ਸ਼ਾਜੀ ਨੂੰ ਕਹਿੰਦੇ ਫੋਰਚੂਨਰ ਗੱਡੀ ਦਾ ਮਾਨ ਸਨਮਾਨ ਪਿਛਲੇ ਦਿਨੀ ਬਖਸ਼ਿਆ ਗਿਆ ਪਿੰਡ ਦੇ ਮੇਲੇ ਤੇ ਕਹਿੰਦਾ ਬਾਈ ਕੋਈ ਸਮਾਂ ਸੀ ਮੱਝਾਂ ਝਾਰਦੇ ਹੁੰਦੇ ਸੀਗੇ ਤੇ ਸੋਚਿਆ ਹੀ ਨਹੀਂ ਸੀਗਾ ਯਾਰ ਵੀ ਸਾਈਕਲ ਵੀ ਲੈ ਲਾਂਗੇ ਅੱਜ ਫੋਰਚੂਨਰਾਂ ਅੱਜ ਹਾਰਲੇ ਅੱਜ ਵੱਡੇ ਵੱਡੇ ਮਾਨ ਸਨਮਾਨ ਇਹ ਅੱਲਾ ਤਾਲਾ ਦੀ ਮਿਹਰ ਹੈ ਅੱਲਾ ਤਾਲਾ ਦੀ ਮਿਹਰ ਹੈ ਉਹਦੀ ਮਿਹਰ ਦੇ ਨਾਲ ਸਾਰਾ ਕੁਝ ਹੁੰਦਾ ਹੈ ਉਹਦੀ ਬਖਸ਼ਿਸ਼ ਦੇ ਨਾਲ ਮੇਰੇ ਵੀਰੋ ਸਾਰਾ ਕੁਝ ਹੁੰਦਾ ਹੈ ਉਹਦੀ ਕਿਰਪਾ ਦੇ ਨਾਲ ਕਹਿੰਦੇ ਸਾਰਾ ਕੁਝ ਹੁੰਦਾ ਹੈ ਉਹਦੀ ਮਰਜ਼ੀ ਦੇ ਨਾਲ ਸਾਰਾ ਕੁਝ ਹੁੰਦਾ ਆਹ ਰੇਡ ਪੈ ਰਹੀ ਹੈ ਉਧਰ ਕਹਿੰਦੇ ਗਗਣ ਦੇ ਜਸਕਰਨ ਨੇ ਸ਼ਾਜੀ ਦਾ 1000 ਪੁਆਇੰਟ ਦਾ ਕਰਤਾ ਰਾਣੀ 1000 ਲੈ ਜੀ ਨੌਜਵਾਨ ਆਹ ਸ਼ਾਜੀ ਦਾ ਗਗਣ ਦੇ ਜਸਕਰਨ ਨੇ ਅਮਰੀਕ ਉਧਰ 50000 675 ਦਰਸ਼ਕ ਕਬੱਡੀ 365 ਤੇ ਜੁੜੇ ਨੇ ਤੇ ਬਾਕੀਆਂ ਦੇ ਪਤਾ ਵੀ ਕਿੰਨੇ ਜੁੜੇ ਹੋ ਉਹ ਗੱਲ ਕਿਤੇ ਚਲ ਗਈ ਉਹ ਗੱਲ ਲੱਖ ਤੋਂ ਉੱਤੇ ਚਲ ਗਈ ਹੈ ਲੈ ਵੀ ਗੁਰਵਿੰਦਰਾ ਮੁਬਾਰਕਾ ਬਿੱਲਾ ਬੋਈ ਕਹਿੰਦਾ ਨਾ ਲਾੜ ਹੁਣੀ ਬੱਲੀ ਹੁਣੀ ਕਹਿੰਦੇ ਵੀ ਸਾਡੇ ਵਾਲੇ ਨੂੰ ਮੁਬਾਰਕਾ ਦੇ ਦਿਓ ਕਿਉਂਕਿ ਸਾਡੇ ਵਾਲਾ ਸਾਡੇ ਵਾਲਾ ਅੱਥਿਆ ਕਰੇਗੀ ਉਹ ਤੇ ਨਾਲ ਲੈਣਗੇ ਉਹ ਤੇ ਨਾਲ ਆਗੇ ਇੱਧਰ ਕਹਿੰਦੇ ਕਬੱਡੀ ਪੈ ਰਹੀ ਆ ਉਧਰ ਕਹਿੰਦੇ ਟੀਮੇ ਵਾਲਿਆ ਮਾੜਾ ਜ਼ਿੰਦਗੀ ਦਾ ਚੋਤੀ ਦਾ ਮੇਲਾ ਚੱਲਦਾ ਹੈ ਰਪਿੰਦਰ ਹੁਣ ਪੁੱਛ ਕੇ ਆਪਦੀ ਆਵਾਜ਼ ਜੀ ਚ ਆਇਆ ਸਵਾਲ ਸਾਡੇ 13 14 ਨੰਬਰ ਨੇ ਸਾਡੇ 13 14 ਨੰਬਰ ਨੇ ਪਲੀਜ਼ ਜਰਾ ਦੇਖੋ ਜੀ ਨੇ ਸੀ ਮੜਾ ਜਾ ਦੇਖੋਗਾ ਰਾਣੇ ਬਈ ਪਾਸੇ ਲੱਗੇ ਜਾਇਓ ਸਾਜੀ ਦੇ ਰਾਣੇ ਵੀ ਰਾਣੇ ਦੂਜੇ ਪਾਸੇ ਨੂੰ ਜਿੱਧਰ ਤੇਰੀ ਸਜੀ ਬਾ ਆ ਜਾ ਰਾਣਾ ਤੇ ਰਾਣਾ ਭਾਫਾ ਨਿਕਲਦੀਆਂ ਭਾਫਾ ਹਾਂ ਆਉਂਦਾ ਸਵਾਦ ਫਰਫਾਜਿਲਕਾਰਿਓ ਆਹ ਢਾਂਗਾ ਢਾਂਗਾ ਹੋਈ ਪਈ ਐ ਆਹ ਬਾਪੂ ਚੰਨਣ ਸਿਉਂ ਦੇ ਮੇਲੇ ਤੇ ਅੱਜ ਬੱਲੇ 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 ਜੱਗੂ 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 ਸੈਦੋਂ ਵਾਲੀਆ ਸੈਦੋਂ ਵਾਲੀਆ ਸੈਤੋਂ ਵਾਲੀਆ ਮਸ਼ਹੂਰ ਪਰ ਇਹ ਕਬੱਡੀ ਦਾ ਰੈਂਬੋ ਪਰ ਰੈਂਬੋ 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 ਰੇਪੋ ਰੇਪੋ ਹਾਕਮਾਲ ਹਾਕਮਾਲ ਪਿੰਡ ਇਹ ਟਿੱਬਿਆਂ ਦਾ ਪੁੱਤ ਹੈ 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 ਇਹ ਹਾਕਮ ਵਾਲੀਆ ਰੈਂਬੋ ਹੈ ਗगन ਗगन ਵੀ ਭੱਜ ਕੇ ਆਇਆ ਹੈ ਮੈਚ ਸਮਾਪਤ 11:30 ਬਰਸਾਲਪੁਰ ਤੇ 14 ਸ਼ਕਰਪੁਰ ਓਏ ਬੱਚਾ ਆਪਣਾ ਹੀ ਆ ਕੋਈ ਗੱਲ ਨਹੀਂ ਜਦੋਂ ਆਪਣੇ ਮੇਲੇ ਤੇ ਆ ਕਿਸੇ ਦਾ ਨਹੀਂ ਆਪਣਾ ਹੀ ਆ ਸਾਰੇ ਜਦੋਂ ਆਪਣੇ ਮੇਲੇ ਤੇ ਆਏ ਆ ਨਾ ਕੋਈ ਗੱਲ ਨਹੀਂ ਪੁੱਤਰਾ ਰੋਣਾ ਨਹੀਂ ਪਿੰਡ ਕਿਹੜਾ ਤੇਰਾ ਜਿੱਤਗੜ ਮੱਗੂ ਦਾ ਮੁੰਡਾ ਐਵੇਂ ਇਹਦਾ ਸਰਪੰਚਾ ਮੁੰਡਾ ਹੀ ਘਮਾਲਿਆ ਸੀਗਾ ਇਧਰ ਸਰਪੰਚ ਸਰਪੰਚ ਹੋਈ ਜਾਂਦੀ ਹੈ ਕਹਿੰਦਾ ਜਿੱਤ ਗੱਲ ਪੈਂਦਾ ਅਸੀਂ ਉਹਦੀ ਮਿਛਾਲਾ ਮੱਗੂ ਦਾ ਮੈਂ ਸਾਡਾ ਬੱਚਾ ਯਾਰ ਕੋਈ ਗੱਲ ਨਹੀਂ ਸੋ ਸਾਹ ਜਰਾ ਪੁੱਤਰ ਮਠੜੇ ਮੇਵੇ ਧੀਆ ਸਭ ਨੂੰ ਦੇਵੇ ਪੁੱਤਰ ਮਠੜੇ ਮੇਵੇ ਧੀਆ ਸਭ ਨੂੰ ਦੇਵੇ ਉਧਰ